ਇੱਕ ਸਾਲ ਦੇ ਅੰਦਰ ਬਈਆਂ ਦੁਆਰਾ Punjab ਦੇ ਵਿੱਚ ਚੌਥਾ ਕਤਲ ਕਰ ਦਿੱਤਾ ਗਿਆ ਹੈ। ਅਠਾਈ ਸਾਲਾਂ ਦਾ ਗੁਰਸੇਵਕ ਸਿੰਘ ਤੜਫ ਤੜਫ ਕੇ ਚੌਦਾਂ ਹਸਪੀਟਲ ਮੋਹਾਲੀ ਦੇ ਵਿੱਚ ਆਪਣੀ ਜਾਨ ਗਵਾ ਦਿੰਦਾ ਹੈ ਸਵੇਰ ਪੰਜ ਵਜੇ। ਇੱਕ ਵਜੇ ਉਹ ਐਡਮਿਟ ਹੁੰਦੇ ਆ ਹਸਪੀਟਲ ਦੇ ਅੰਦਰ। ਉਸੇ ਦਿਨ ਹੀ ਭਗਵੰਤ ਮਾਨ ਜੋ ਸੀਐਮ Punjab ਦੇ ਆ, ਉਹ ਵੀ ਐਡਮਿਟ ਹੁੰਦੇ ਆ ਹਸਪੀਟਲ ਦੇ ਅੰਦਰ। ਪਰ ਜਿੰਨੇ ਵੀ ਡਾਕਟਰ ਹੁੰਦੇ ਆ, ਸਾਰੇ ਸੀਐਮ ਸਾਹਿਬ ਵੱਲ ਚਲੇ ਜਾਂਦੇ ਆ, ਕਿਉਂਕਿ ਸ਼ਾਇਦ ਉਹਨਾਂ ਲਈ ਉਹ ਮਸੀਹਾ ਜ਼ਿਆਦਾ ਇੰਪੋਰਟੈਂਟ ਸੀ, ਪਰ ਜਿਹੜਾ ਗੁਰਸੇਵਕ ਸਿੰਘ ਸ਼ਾਇਦ ਡਾਕਟਰਾਂ ਦੇ ਲਈ ਘੱਟ ਇੰਪੋਰਟੈਂਟ ਹੋਵੇ। ਪਰ ਉਸ ਤੋਂ ਬਾਅਦ ਦੋ ਘੰਟੇ ਤੱਕ ਉਹਦਾ ਇਲਾਜ ਨਹੀਂ ਹੁੰਦਾ ਤੇ ਉਹਦੇ ਜਿਹੜਾ ਖੰਜਰ ਵੱਜੀ ਹੁੰਦੀ ਆ ਉਹਦੇ ਢਿੱਡ ਦੇ ਵਿੱਚ, ਉਹਦੇ ਵਿੱਚੋਂ ਖੂਨ ਰਸਣ ਲੱਗ ਜਾਂਦਾ ਹੈ। ਖੂਨ ਇੰਨਾ ਜ਼ਿਆਦਾ ਰਸ ਜਾਂਦਾ ਤੇ ਉਸ ਤੋਂ ਬਾਅਦ ਪੰਜ ਵਜੇ ਡਾਕਟਰ ਕਹਿੰਦੇ ਕਿ ਬਾਰਾਂ ਲੱਖ ਰੁਪਈਆ ਜਮ੍ਹਾਂ ਕਰਾਓ, ਤੁਹਾਡਾ ਬੇਟੇ ਦੀ ਜਿਹੜੀ ਡੈਥ ਹੋ ਚੁੱਕੀ ਆ। ਹੁਣ ਤੁਸੀਂ ਆਪ ਸੋਚ ਕੇ ਦੇਖ ਸਕਦੇ ਹੋ Punjab ਦੇ ਅੰਦਰ ਕਿਹੋ ਜਿਹਾ ਕਾਨੂੰਨ ਬਣਿਆ ਹੋਇਆ ਹੈ। ਇੱਕ ਪਾਸੇ ਸੀਐਮ ਆ, ਸਾਰੇ ਡਾਕਟਰ ਉਧਰ ਨੂੰ ਭੱਜ ਜਾਂਦੇ ਆ, ਪਰ ਜਿਹੜਾ ਆਮ ਨਾਗਰਿਕ ਆ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਜਿਨ੍ਹਾਂ ਦੇ ਟੈਕਸ ਦੇ ਉੱਤੇ ਪੁਲਿਸ ਪ੍ਰਸ਼ਾਸਨ ਆਪਣੀਆਂ ਨੌਕਰੀਆਂ ਕਰ ਰਿਹਾ ਹੈ, ਤਨਖਾਹਾਂ ਲੈ ਰਿਹਾ ਹੈ, ਪਰ ਉਹ Punjab ਦੇ ਲੋਕਾਂ ਦੀ ਬਿਲਕੁਲ ਵੀ ਸੁਰੱਖਿਆ ਨਹੀਂ ਕਰ ਪਾ ਰਹੇ। ਹੁਣ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਉਸੇ ਜਗ੍ਹਾ ਦੇ ਉੱਤੇ, ਉਸੇ ਸੜਕ ਉੱਤੇ ਖੜ ਕੇ ਇੱਕ ਉਹਨਾਂ ਦਾ ਹੀ ਘਰ ਦਾ ਬੰਦਾ ਇਹ ਗੱਲ ਕਹਿੰਦਾ ਹੈ, ਜੇਕਰ ਤੁਸੀਂ ਇਨਸਾਫ ਨਹੀਂ ਦਿੰਦੇ ਤਾਂ ਫਿਰ ਸਾਡੇ ਵਰਗੇ ਗੈਂਗਸਟਰ ਬਣਦੇ ਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਦੂਜੇ ਨੰਬਰ ਤੇ ਜੇ ਗੱਲ ਕਰੀਏ, ਉੱਥੇ ਹੀ ਕੁਝ ਲੋਕ ਹੋਰ ਖੜੇ ਹੁੰਦੇ ਆ ਜਿਹੜੇ ਇਹ ਗੱਲ ਕਹਿੰਦੇ ਆ ਕਿ ਜਿਹੜੇ Punjab ਦੇ ਵਿੱਚ ਬਾਹਰੋਂ ਸਟੇਟਾਂ ਤੋਂ ਭਈਏ ਆਏ ਹੋਏ ਆ, ਜਿਹੜੇ ਭਈਏ Punjab ਦੇ ਵਿੱਚ ਰਹਿੰਦੇ ਆ, ਉਹ ਕਦੇ ਬੱਚੀਆਂ ਦਾ ਕਤਲ ਕਰਦੇ ਆ, ਕਦੇ ਬੱਚੀਆਂ ਦਾ ਰੇਪ ਕਰਦੇ ਆ, ਤੇ Punjab ਦੇ ਵਿੱਚ ਸਭ ਤੋਂ ਵੱਧ ਚਿੱਟਾ ਜਿਹੜਾ ਵੇਚ ਰਹੇ ਆ, ਉਹ ਉਹੀ ਭਈਏ ਵੇਚ ਰਹੇ ਆ, ਪਰ ਪ੍ਰਸ਼ਾਸਨ ਉਹਨਾਂ ਨੂੰ ਕਿਉਂ ਨਹੀਂ ਫੜ ਰਿਹਾ? ਲੋਕ ਸਾਫ਼-ਸਾਫ਼ ਕਹਿ ਰਹੇ ਆ ਕਿ ਇੱਥੇ ਚਿੱਟਾ ਵਿਕਦਾ, ਇੱਥੇ ਚਿੱਟਾ ਵਿਕਦਾ, ਇੱਥੇ ਚਿੱਟਾ ਵਿਕਦਾ ਹੈ। ਤੇ ਮੋਗੇ ਦੇ ਵਿੱਚ ਰੈਲੀਆਂ ਕੀਤੀਆਂ ਜਾਂਦੀਆਂ ਹੈ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਪਰ ਮੈਨੂੰ ਲੱਗਦਾ ਹੈ ਯੁੱਧ ਝੂਠਾਂ ਵਿਰੁੱਧ ਹੋਣਾ ਚਾਹੀਦਾ ਹੈ ਤੇ ਝੂਠਾਂ ਵਿਰੁੱਧ ਅਸੀਂ ਬੈਠੇ ਹਾਂ ਤੁਹਾਡੇ ਲਈ, Punjab ਦੇ ਲੋਕਾਂ ਦੇ ਲਈ। ਸੋ ਜਲਦੀ ਤੋਂ ਜਲਦੀ Punjab ਦੇ ਵਿੱਚ ਆਪਾਂ ਨੂੰ ਆਪ ਉੱਠਣਾ ਪਊਗਾ। ਜਿੰਨਾ ਟਾਈਮ Punjab ਦੇ ਲੋਕ ਨਹੀਂ ਉੱਠਦੇ, ਪਰ Punjab ਦੇ ਲੋਕਾਂ ਦੀ ਵੀ ਗਲਤੀ ਨਹੀਂ। ਦੋ ਹਜ਼ਾਰ ਬਾਈ ਦੇ ਵਿੱਚ Punjab ਦੇ ਲੋਕ ਉੱਠੇ ਸੀ, ਬੜਾ ਹੌਸਲਾ ਕੀਤਾ ਸੀ ਉਹਨਾਂ ਨੇ, ਬਾਨਵੇਂ ਐਮਐਲਏ ਦਿੱਤੇ ਸੀਗੇ, ਜਿਹੜੇ ਸਭ ਤੋਂ ਹਾਈਐਸਟ ਐਮਐਲਏ ਮੰਨੇ ਗਏ ਆ, ਸਭ ਤੋਂ ਵੱਧ ਐਮਐਲਏ ਮੰਨੇ ਗਏ ਆ ਆਮ ਆਦਮੀ ਸਰਕਾਰ ਦੇ। ਪਰ ਆਮ ਆਦਮੀ ਸਰਕਾਰ ਨੇ ਸਾਰੇ ਦਾ ਸਾਰਾ ਹੀ ਕੰਮ ਖਰਾਬ ਕਰਤਾ, ਇੱਕ ਵੀ ਕੰਮ ਚੱਜ ਦਾ ਨਹੀਂ ਕੀਤਾ Punjab ਦੇ ਵਿੱਚ। ਜੇਕਰ ਹੁਣ ਵੀ ਤੁਸੀਂ ਇਹਨਾਂ ਉੱਤੇ ਕੰਟਰੋਲ ਨਾ ਕੀਤਾ, ਪਰ ਹੁਣ ਤੁਸੀਂ ਕੰਟਰੋਲ ਜਾਣ ਬੁੱਝ ਕੇ ਕਰੋਗੇ, ਮੈਂ ਲਿਖ ਕੇ ਗਾਰੰਟੀ ਦਿੰਦਾ ਹੈ, ਕਿਉਂਕਿ ਵੋਟਾਂ ਦੇ ਵਿੱਚ ਸਿਰਫ ਛੇ ਤੋਂ ਸੱਤ ਮਹੀਨੇ ਰਹਿ ਚੁੱਕੇ ਆ ਜਾਂ ਵੱਧ ਤੋਂ ਵੱਧ ਇੱਕ ਸਾਲ ਰਹਿ ਗਿਆ ਵੋਟਾਂ ਦੇ ਵਿੱਚ। ਹੁਣ ਤੁਸੀਂ ਕੰਮ ਕਰਨੇ ਸ਼ੁਰੂ ਕਰੋਗੇ, ਪਰ ਪਹਿਲੇ ਚਾਰ ਸਾਲ ਤੁਸੀਂ ਕੰਮ ਕਿਉਂ ਨਹੀਂ ਕੀਤੇ? Punjab ਦੇ ਲੋਕ ਤੁਹਾਡੇ ਤੋਂ ਹਿਸਾਬ ਲੈਣਗੇ। ਅਠਾਈ ਸਾਲਾ ਗੁਰਸੇਵਕ ਸਿੰਘ, ਚੌਥਾ ਕਤਲ ਬਈਆਂ ਦੁਆਰਾ ਕੀਤਾ ਗਿਆ। ਸੋ ਬਈਆਂ ਨੂੰ Punjab ਦੇ ਵਿੱਚੋਂ ਕੱਢਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।